ਵੀ
ਵੈਸੇ ਤੁਹਾਨੂੰ ਲੱਗਦਾ ਕਿ ਅਸਲ ਜ਼ਿੰਦਗੀ 'ਚ ਕੋਈ ਮੇਰੇ 'ਚ ਤੁਸੀਂ ਕੋਈ ਚੀਜ਼ ਸੁਧਾਰਨੀ ਹੋਵੇ ਤਾਂ ਕੀ ਸੁਧਾਰੋਗੇ?
ਕੀ ਸੁਧਾਰਨੇ ਆ?
ਹੂੰ ਇੰਟਰਵਿਊ ਕੌਣ ਲੈ ਰਿਹਾ ਇੱਥੇ?
ਨਹੀਂ, ਚੱਲ ਆਪਣਾ ਇੱਦਾਂ ਹੀ ਚੱਲਦਾ।
ਉਹ ਅੱਛਾ ਜੀ, ਨਹੀਂ ਨਹੀਂ, ਮੈਨੂੰ ਨਹੀਂ ਲੱਗਦਾ। ਮੈਨੂੰ ਲੱਗਦਾ ਕਿ ਗੁਰਨਾਮ ਜਿਵੇਂ ਦਾ ਹੈ, he is he is fine. ਮੇਰੇ ਚ ਕੁਝ ਸੁਧਾਰਨਾ ਚਾਹੁੰਦੇ ਹੋ?
ਤੁਸੀਂ ਤਾਂ ਬਸ ਫੂਡ ਥੋੜਾ ਖਾਂਦੇ ਹੋ, ਪੋਰਸ਼ਨ ਤੁਹਾਡੇ ਨਾਲ ਜੇ ਬੰਦਾ ਖਾਣ ਚੱਲ ਜਾਏ ਕਿਤੇ, ਆਰਡਰ ਕਰੇ ਤਾਂ ਤੁਹਾਡਾ ਵੀ ਉਹਨੂੰ ਹੀ ਖਾਣਾ ਪੈਂਦਾ, ਤਾਂ ਆਪਦਾ ਪੋਰਸ਼ਨ ਖਵਾਉਣਾ ਤੁਹਾਨੂੰ ਮੈਂ ਸਟਾਰਟ ਕਰ।
ਯਾਰ, ਇਹ ਤੇ ਨਾ ਦੇ ਬਰਾਬਰ, ਇਹ ਤੇ ਕੋਈ ਸ਼ਿਕਾਇਤ ਨਹੀਂ ਗੁਰਨਾਮ।
ਕਿਉਂ ਨਹੀਂ ਇਹ ਸ਼ਿਕਾਇਤ ਯਾਰ?
ਸੀਰੀਅਸਲੀ, ਇਹ ਕੋਈ ਸ਼ਿਕਾਇਤ ਹੈ?
ਹਾਂ,
ਉਹ ਕਹਿ ਰਹੇ ਨਾ ਵੀ ਤੁਹਾਡੇ ਨਾਲ ਖਾਣ ਚੱਲ ਗਏ, ਤੁਹਾਡਾ ਫੂਡ ਵੀ ਉਹਨਾਂ ਨੂੰ ਖਾਣਾ ਪਿਆ, ਉਹਨਾਂ ਦੀ ਹੈਲਥ ਪਹਿਲਾਂ ਹੀ ਕਹਿ ਰਿਹਾ ਵੀ ਮੈਂ ਉਹ ਨਹੀਂ ਹੈਗਾ, ਫਿਰ ਉਹਨਾਂ ਦੀ ਥੋੜ੍ਹਾ ਉਹ ਵੀ ਚੱਕਰ।
ਇਹ ਪਤਾ ਪਹਿਲਾਂ ਅੱਛਾ ਯਾਰ ਆਰਡਰ ਕਰਦੇ ਆ ਇੱਥੋਂ, ਬਹੁਤ ਸਵਾਦ, ਮਤਲਬ ਬੰਦੇ ਦਾ ਬੰਦੇ ਨੇ ਸਵੇਰੇ ਸੋਚਿਆ ਮੈਂ ਅੱਜ ਡਾਈਟ ਕਰ ਰਹੇ ਹਾਂ ਯਾਰ, ਹਾਂਜੀ ਸੁਰਭੀ ਜੀ ਕਹਿ ਰਹੇ ਨੇ ਆਹ ਆਰਡਰ ਕਰਾਂਗੇ, ਅੱਛਾ ਠੀਕ ਹੈ ਚਲੋ ਕਰੋ ਜੀ ਆਰਡਰ। ਆਰਡਰ ਕਰਕੇ ਆਪ ਖਾਣਾ ਇੰਨਾ ਕੁ।
ਹੂੰ ਇਹ ਬਾਈ ਉਹਨਾਂ ਦੇ ਦਿਮਾਗ 'ਚ ਆ ਗਿਆ ਕੁਛ, ਇਹ ਸਾਨੂੰ ਨਹੀਂ ਪਤਾ ਕੀ ਆ ਗਿਆ।
ਇਹ ਕੀ? ਪਲੀਜ਼ ਗੁਰਨਾਮ ਜੀ, ਪ੍ਰਕਾਸ਼ ਪਾਓ ਜ਼ਰਾ ਕਿ।
ਯਾਰ ਤੁਸੀਂ ਮੇਰੇ ਹਾਸੇ ਨੂੰ ਕਿਉਂ ਫੜ ਕੇ ਬਹਿ ਜਾਂਦੇ ਯਾਰ ਹਮੇਸ਼ਾ?
ਅਰੇ ਮੈਂ ਜਾਣਨਾ, ਅਸੀਂ ਵੀ ਹੱਸ ਲਈਏ ਯਾਰ ਗੁਰਨਾਮ।
ਹਾਂ ਬਿਲਕੁਲ ਭਾਜੀ।
ਯਾਰ ਮੈਂ ਹੁਣ ਮੇਰੇ ਕੋਈ ਗੱਲ ਆਈ ਮੇਰੇ ਮਾਈਂਡ 'ਚ, ਮੈਂ ਨਹੀਂ ਦੱਸ ਸਕਦਾ ਕੈਮਰੇ ਅੱਗੇ।
ਉਹ ਅੱਛਾ, ਠੀਕ ਹੈ।
ਆਓ ਵੇਖੀ ਲੱਭਦੇ ਲੁਕਣ ਨੂੰ ਥਾਵਾਂ, ਵੇਖੀ ਲੱਭਦੇ ਲੱਭਦੇ ਲੁਕਣ ਨੂੰ ਥਾਵਾਂ, ਮੈਂ ਪੈਰਾਂ ਚੋਂ ਜ਼ਮੀਨ ਖਿੱਚ ਲਊ, ਐ ਨੀ ਛੱਡਦਾ, ਆਓ ਛੱਡਦਾ ਖੌਰ ਬੁਰਾ ਜੱਟ ਦਾ, ਉਹ ਘੁੰਮਾਂ ਯਮਰਾਜ ਬਣ ਕੇ ਉਹ ਛੰਨਾ ਵਾਲਿਆ, ਆਓ ਵਾਲਿਆ ਸ਼ਿਕਾਰ ਉੱਤੇ ਨਿਕਲੇ ਉਹ ਸ਼ੇਰ ਅਤੇ ਜੱਟ ਹੁੰਦੇ ਆ ਮਾੜੇ ਮਾੜੇ, ਉਹਦੇ ਰੋਟੀ ਲੰਘੂ ਜੱਟ ਦੇ ਨੀ ਜਿੱਦੇ ਮਾਰੇ, ਉਹਦੇ ਰੋਟੀ ਲੰਘੂ ਜੱਟ ਦੇ ਨੀ ਜਿੱਦੇ ਮਾਰੇ।
ਵੈਲੈਂਟਾਈਨ ਡੇ ਵੀਕ ਆ ਤੇ ਮੈਨੂੰ ਲੱਗਦਾ ਵੀ ਹਲਕੇ ਹਲਕੀ ਪ੍ਰੇਮ ਕਹਾਣੀ ਵੀ ਤਾਂ ਨਜ਼ਰ ਆਊਗੀ ਸਾਨੂੰ।
ਹਾਂਜੀ ਹਾਂਜੀ ਹਾਂਜੀ, ਸਾਰੇ ਸਿਆਪੇ ਪ੍ਰੇਮ ਦੇ ਹੁੰਦੇ ਆ।
ਬਿਲਕੁਲ।
ਸਾਰੇ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਪਰ। ਤੇ ਨੌ ਫਰਵਰੀ ਨੂੰ ਫਿਲਮ ਰਿਲੀਜ਼ ਹੋਣ ਜਾ ਰਹੀ ਹੈ Khadari, ਜਿਹਦੇ ਟੀਜ਼ਰ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ। ਗੁਰਨਾਮ ਬਾਈ ਕਾਫੀ ਐਕਸ਼ਨ ਕਰਦੇ ਨਜ਼ਰ ਆਏ ਤੇ ਅੱਜ ਉਹਦਾ ਫਾਈਨਲੀ ਟ੍ਰੇਲਰ ਰਿਲੀਜ਼ ਹੋਇਆ ਤੇ ਉਹਦੇ ਵਿੱਚ ਹੋਰ ਜ਼ਿਆਦਾ ਐਕਸ਼ਨ ਤੇ ਹਲਕਾ ਹਲਕਾ ਪਿਆਰ ਮੁਹੱਬਤ ਤੇ ਥੋੜ੍ਹਾ ਗੁੱਸਾ ਵੀ ਕਰਦੇ ਨਜ਼ਰ ਆਏ। ਤੇ ਸਾਡੇ ਨਾਲ ਇਸ ਵਕਤ ਗੁਰਨਾਮ ਬਾਈ ਤੇ Surbhi jyoti ਮੈਮ ਬੈਠੇ ਆ। ਕੀ ਹਾਲ ਚਾਲ ਹੈ ਜੀ?
ਵਧੀਆ ਬਾਈ, ਤੁਸੀਂ ਸੁਣਾਓ ਜੀ, ਠੀਕ ਠਾਕ?
ਕਿਵੇਂ ਗੁਜ਼ਰ ਰਹੀ ਹੈ ਜ਼ਿੰਦਗੀ, ਪਹਿਲਾਂ ਤਾਂ ਇਹ ਜਾਣਨਾ ਚਾਹੁੰਦਾ।
ਬਹੁਤ ਵਧੀਆ ਜੀ।
ਰੌਕਿੰਗ।
ਗੁਰਨਾਮ ਬਾਈ, ਇੱਕ ਫਿਲਮ ਹੋਰ ਤੁਹਾਡੇ ਹਿੱਸੇ, ਕੰਟੈਂਟ ਓਰੀਐਂਟਡ ਜੇ ਆਪਾਂ ਮੇਨ ਗੱਲ ਕਰੀਏ।
ਹੂੰ
ਗੁਰਨਾਮ ਬਾਈ ਮੈਨੂੰ ਲੱਗਦਾ ਵੀ ਹੁਣ ਸਕ੍ਰਿਪਟਸ ਵੱਲ ਬਹੁਤ ਡੀਪਲੀ ਦੇਖਦੇ ਆ ਵੀ ਕਰਨਾ ਕੀ ਆ ਫਿਲਮਾਂ ਦੇ ਵਿੱਚ।
ਹਾਂਜੀ, ਮੈਨੂੰ ਇਹ ਲੱਗਦਾ ਕਿ ਯਾਰ ਅਸੀਂ ਪੈਸਿਆਂ ਲਈ ਜਾਂ ਕਮਰਸ਼ੀਅਲੀ ਤਾਂ ਕੰਮ ਕਰਦੇ ਹੀ ਕਰਦੇ ਹਾਂ, ਪਰ ਨਾਲ ਨਾਲ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਰਿਸਪੋਂਸੀਬਲ ਹੋ ਕੇ ਵੀ ਕੰਮ ਕੀਤਾ ਜਾ ਸਕਦਾ। ਤੇ ਹਾਂ, ਅਲੱਗ ਕਾਮੇਡੀ ਇੱਕ ਅਲੱਗ ਜ਼ੋਨ ਹੈ, ਐਕਸ਼ਨ ਇੱਕ ਅਲੱਗ ਜ਼ੋਨ ਹੈ, ਡਰਾਮਾ ਇੱਕ ਅਲੱਗ ਜ਼ੋਨ ਹੈ। ਤੇ ਮੈਂ ਚਾਹੁੰਦਾ ਕਿ ਇੱਕ ਨਾ ਇੱਕ ਫਿਲਮ ਸਾਲ ਦੀ ਮੈਂ ਇਸ ਤਰ੍ਹਾਂ ਦੀ ਕਰਾਂ ਜਿਹਦੇ 'ਚ ਕੈਰੈਕਟਰ 'ਤੇ ਬਹੁਤ ਕੰਮ ਹੋਵੇ।
ਜਿੱਦਾਂ ਹੁਣ ਤੁਸੀਂ ਪ੍ਰੋਡਿਊਸਰ ਵੀ ਬਣ ਗਏ ਹੈ ਨਾ, ਪੰਜਾਬੀ ਫਿਲਮਾਂ ਤੁਸੀਂ ਖੁਦ ਪ੍ਰੋਡਿਊਸ ਕਰਦੇ, ਮੈਨੂੰ ਲੱਗਦਾ ਜਦੋਂ ਪ੍ਰੋਡਿਊਸਰ ਵੀ ਬਣ ਜਾਂਦੇ ਉਦੋਂ ਲੱਗਦਾ ਮਾਈਂਡ ਸੈਟ ਥੋੜ੍ਹਾ ਚੇਂਜ ਹੋ ਜਾਂਦਾ ਇਨਸਾਨ ਦਾ ਵੀ ਆਪਾਂ ਇੱਦਾਂ ਕੰਮ ਕਰ ਸਕਦੇ ਹਾਂ, ਡਿਫਰੈਂਟ ਐਕਸਪੀਰੀਅੰਸਿਸ ਵੀ ਕਰ ਸਕਦੇ ਹਾਂ, ਫਰਕ ਪੈਂਦਾ ਇਸ ਚੀਜ਼ ਦਾ?
ਯਾਰ ਕਿਤੇ ਨਾ ਕਿਤੇ ਹੈ ਤਾਂ ਇਹ ਬਿਜ਼ਨਸ ਹੀ, ਹਨਾ?
ਹਾਂ, ਬਿਜ਼ਨਸ ਤਾਂ ਹੈ।
ਅਸੀਂ ਕੰਮ ਤਾਂ ਮਤਲਬ ਇਹ ਫਿਲਮ ਪੈਸੇ ਕਮਾਏਗੀ ਤਾਂ ਹੀ ਸਭ ਠੀਕ ਹੈ।
ਹੂੰ ਬਿਲਕੁਲ ਜੀ।
ਅੱਜ ਜਿੰਨੀਆਂ ਵੀ ਵੱਡੀਆਂ ਗੱਲਾਂ ਕਰ ਲਾਂ ਮੈਂ, ਉਹ ਚੰਗੀਆਂ ਤਦ ਹੀ ਲੱਗਣੀਆਂ ਜਦ ਇਹ ਫਿਲਮ ਪੈਸੇ ਬਣਾਊਗੀ ਬਾਕਸ ਆਫਿਸ 'ਤੇ।
ਜੀ।
ਤਾਂ ਕੁਛ ਨਵਾਂ ਹਰ ਬੰਦੇ ਨੂੰ, ਸਾਡਾ ਫੀਲਡ ਹੀ ਇਸ ਤਰ੍ਹਾਂ ਦਾ ਕਿ ਸਾਨੂੰ ਹੁੰਦਾ ਕਿ ਅਸੀਂ ਕੁਛ ਨਵਾਂ ਹੀ ਲੈ ਕੇ ਆਈਏ, ਮਤਲਬ ਉਹਦੇ ਵਰਗਾ ਨਾ ਲੈ ਕੇ ਆਈਏ ਜਾਂ ਪਹਿਲਾਂ ਲੋਕਾਂ ਨੂੰ ਦੇਖਿਆ ਨਾ ਲੱਗੇ, ਅਸੀਂ ਨਵਾਂ ਕਰਨ ਦੇ ਚੱਕਰ 'ਚ ਹੀ ਬਸ ਲੱਗੇ ਰਹਿੰਦੇ ਹਾਂ। ਹਾਂ, ਮੈਨੂੰ ਐਂ ਹੁੰਦਾ ਕਿ ਆਪਾਂ ਹਮੇਸ਼ਾ ਕੰਪੀਟੀਸ਼ਨ ਕਰਦੇ ਹਾਂ ਕਿ ਯਾਰ ਬਾਲੀਵੁੱਡ ਦੀਆਂ ਫਿਲਮਾਂ ਇੰਨੀਆਂ ਵੱਡੀਆਂ ਕਿਉਂ ਨੇ ਜਾਂ ਸਾਊਥ ਦੀਆਂ ਇੰਨੀਆਂ ਵੱਡੀਆਂ ਕਿਉਂ ਨੇ, ਤਾਂ ਉਹਨਾਂ ਪਿੱਛੇ ਐਫਰਟਸ ਵੀ ਉਨੇ ਵੱਡੇ ਨੇ, ਉਹ ਐਕਟਰਸ ਵੀ ਉਨੀ ਮਿਹਨਤ ਜ਼ਿਆਦਾ ਕਰਦੇ ਆ। ਤੇ ਚਲੋ ਜਿੰਨਾ ਕੁ ਅਸੀਂ ਆਪਣਾ ਬੈਸਟ ਕਰ ਸਕਦੇ ਹਾਂ ਜਿਸ ਵੀ ਮੁਕਾਮ ਤੇ ਆ, ਮੈਨੂੰ ਲੱਗਦਾ ਕਿ ਅਸੀਂ ਬਸ ਕੋਸ਼ਿਸ਼ ਕਰਦੇ ਹਾਂ ਕਿ ਆਪਦਾ ਬੈਸਟ ਦਈਏ।
ਬੈਸਟ ਸਕਦੇ। ਤੇ ਸੁਰਭੀ ਮੈਮ, ਇਹ ਵੈਸੇ ਤਾਂ ਕਰੈਕਟਰ ਕੋਈ ਵੀ ਮਤਲਬ ਇੱਡਾ ਈਜ਼ੀ ਨਹੀਂ ਹੁੰਦਾ, ਬਟ ਮੈਨੂੰ ਕਹਿੰਦਾ ਜਦੋਂ ਇੱਕ ਆਪਾਂ ਪਲੇਅਰ ਦਾ ਕਰੈਕਟਰ ਨਿਭਾਉਂਦੇ ਹਾਂ, ਗੁਰਨਾਮ ਬਾਈ ਤੁਹਾਡੇ ਲਈ ਵੀ ਸੇਮ ਕੁਐਸਚਨ ਆ, ਮੈਨੂੰ ਲੱਗਦਾ ਪ੍ਰੈਪਰੇਸ਼ਨ ਥੋੜ੍ਹਾ ਇੱਕ ਲੈਵਲ ਅਲੱਗ ਕਰਨਾ ਪੈਂਦਾ ਹੋਊਗਾ।
ਹੂੰ
ਮੈਂ ਪਹਿਲਾਂ ਤੁਹਾਡੇ ਕੋਲ ਜਾਣਨਾ ਚਾਹੁੰਦਾ
ਬਿਲਕੁਲ, ਜਿੱਦਾਂ ਤੁਸੀਂ ਬਿਲਕੁਲ ਠੀਕ ਹੈ ਕਿ ਪ੍ਰੈਪਰੇਸ਼ਨ ਥੋੜ੍ਹੀ ਜਿਹੀ ਜ਼ਿਆਦਾ ਕਰਨੀਆਂ ਪੈਂਦੀਆਂ, ਕਿਉਂਕਿ ਐਜ਼ ਐਨ ਐਕਟਰ ਤੁਸੀਂ ਆਪਣੇ ਰੋਲ ਤੇ ਕੰਮ ਕਰਦੇ ਹੋ, ਉਹ ਤੁਹਾਡੇ ਹੱਥ 'ਚ ਹੁੰਦਾ। ਲੇਕਿਨ ਜਦੋਂ ਉਹ ਰੋਲ ਹੋਵੇ ਕਿਸੇ ਖਿਡਾਰੀ ਦਾ, ਕਿਸੇ ਪਲੇਅਰ ਦਾ, ਤੇ ਉਹ ਗੇਮ ਕਿਸ ਤਰ੍ਹਾਂ ਖੇਡੀ ਜਾਂਦੀ ਹੈ, ਉਹਦੇ ਰੂਲਸ ਕੀ ਨੇ, ਤੁਹਾਨੂੰ ਉਹ ਸਭ ਜਾਣਨਾ ਪੈਂਦਾ। ਤੇ ਉਹਦੇ ਲਈ ਮੈਂ ਖੋ ਖੋ ਪਲੇਅਰ ਹਾਂ ਇਸ ਫਿਲਮ ਦੇ ਵਿੱਚ, ਤੇ ਉਹਦੇ ਕੀ ਰੂਲਸ ਨੇ, ਉਹਦੇ ਕੀ ਨਿਯਮ ਨੇ, ਉਹ ਸਭ ਸਿੱਖੇ, ਥੋੜ੍ਹੀ ਜਿਹੀ ਪ੍ਰੈਕਟਿਸ ਕੀਤੀ, ਸਾਡੇ ਕੋਚਿਸ ਦੇ ਨਾਲ ਵਰਕਸ਼ਾਪ ਹੋਈਆਂ, ਤੇ ਉਹ ਜਿੰਨੀ ਰਿਕੁਆਇਰਮੈਂਟ ਸੀ ਫਿਲਮ ਦੀ, ਮੈਨੂੰ ਇੱਦਾਂ ਲੱਗਦਾ ਵੀ ਅਸੀਂ ਉਸ ਹਿਸਾਬ ਦੇ ਨਾਲ ਉਹਦੇ ਉੱਤੇ ਖਰਾ ਉਤਰੇ ਹਾਂ।
ਇਹ ਜਦੋਂ ਇਹ ਕਰੈਕਟਰ ਮੈਨੂੰ ਲੱਗਦਾ ਸਾਈਨ ਹੋਇਆ ਹੋਊਗਾ, ਗੁਰਨਾਮ ਬਾਈ ਨੇ ਇੱਕ ਵਾਰੀ ਤਾਂ ਸੋਚਿਆ ਹੋਣਾ, ਕਿਉਂਕਿ ਮਿਊਜ਼ਿਕ ਦਾ ਵੀ ਚੱਲਦਾ ਹਨਾ, ਨਾਲ ਨਾਲ ਸ਼ੋਜ਼ ਵੀ ਚੱਲਦੇ, ਟੱਚਵੁੱਡ ਅੱਛੇ ਲੋਕੀ ਬੁਲਾਉਂਦੇ ਤੁਹਾਨੂੰ ਆਪਣੇ ਮੈਰਿਜ ਦੇ ਉੱਪਰ, ਤੇ ਵੀ ਯਾਰ ਇਹਦੀ ਇਹ ਨਹੀਂ ਹੈਗਾ ਵੀ ਸੈੱਟ 'ਤੇ ਚਲੇ ਗਏ, ਜਿੱਦਾਂ ਤੁਸੀਂ ਕਹਿੰਦੇ ਵੀ ਪਹਿਲਾਂ ਪ੍ਰੈਪਰੇਸ਼ਨਸ ਵੀ ਨਹੀਂ ਕਰਨੀ ਹੋਊਗੀ।
ਹਾਂ
ਤੇ ਦੂਜੀ ਗੱਲ, ਜੇ ਆਪਾਂ ਬੇਸ਼ੱਕ ਕਰਤਾਰ ਬਾਈ ਆਪਣੇ ਆਪੋਜ਼ਿਟ, ਉਹਨਾਂ ਦੀ ਆਪਾਂ ਜੇ ਫਿਜ਼ੀਕ ਦੀ ਗੱਲ ਕਰ ਲਈਏ, ਉਹ ਵੀ ਚੀਜ਼ ਦਾ ਬੰਦੇ ਦੇ ਦਿਮਾਗ 'ਚ ਤਾਂ ਆਉਂਦੇ ਆ ਵੀ ਯਾਰ ਇਹ ਚੀਜ਼ ਮਿਹਨਤ ਜ਼ਿਆਦਾ ਮੰਗੂਗੀ।
ਹੂੰ ਹੂੰ ਹਾਂ ਹਾਂ ਇਹ ਸੀਗਾ ਕਿ ਇਸ ਫਿਲਮ 'ਚ ਕੁਸ਼ਤੀ, ਅਸੀਂ ਜਦੋਂ ਸੋਚਿਆ ਕਿ ਜਿਹੜੀ ਵੀ ਸਪੋਰਟਸ 'ਤੇ ਫਿਲਮ ਬਣਾਵਾਂਗੇ ਉਹ ਸਪੋਰਟਸ 'ਤੇ ਮੈਂ ਉਹ ਉਹ ਖੇਡ ਮੈਂ ਪ੍ਰੋਪਰਲੀ ਸਿੱਖੂੰਗਾ, ਤੇ ਸ਼ਾਇਦ ਉਸ ਚੱਕਰ 'ਚ ਫਿਲਮ ਸ਼ੂਟ ਵੀ ਹੁੰਦੀ ਹੁੰਦੀ ਵੀ ਕਾਫੀ ਡਿਲੇ ਹੋ ਗਈ, ਦੋ ਤਿੰਨ ਮਹੀਨੇ ਸਾਨੂੰ ਅੱਗੇ ਲੈ ਕੇ ਜਾਣੀ ਪਈ। ਮੈਨੂੰ ਪਹਿਲਾਂ ਲੱਗਦਾ ਸੀ ਯਾਰ ਮਹੀਨੇ ਕੁ 'ਚ ਇੰਨੀ ਕੁ ਕੁਸ਼ਤੀ ਸਿੱਖ ਲੂੰਗਾ ਮੈਂ, ਪਰ ਫਿਰ ਮੈਂ ਜਦੋਂ ਇਨਵੋਲਵ ਹੋ ਗਿਆ ਮੈਨੂੰ ਥੋੜ੍ਹਾ ਸਵਾਦ ਵੀ ਆਉਣ ਲੱਗ ਗਿਆ।
ਜੀ,
ਮੈਨੂੰ ਲੱਗਿਆ ਕਿ ਯਾਰ ਫਿਰ ਪਹਿਲਾਂ ਸੀਗਾ ਕਿ ਯਾਰ ਕੁਛ ਚੀਜ਼ਾਂ ਬੋਡੀ ਡਬਲ ਕਰ ਲੂਗਾ, ਫਿਰ ਮੈਨੂੰ ਲੱਗਿਆ ਨਹੀਂ ਯਾਰ ਜਦੋਂ ਮੈਂ ਇੰਨਾ ਸਿੱਖ ਲਿਆ ਹੁਣ ਮੈਂ ਸਾਰਾ ਕੁਛ ਹੀ ਆਪ ਕਰੂੰਗਾ।
ਸਾਰਾ ਕਰ ਲੂੰਗਾ।
ਫਿਰ ਉਹ ਲਾਲਚ ਜਿਹਾ ਵੀ ਵੱਧਦਾ ਗਿਆ, ਸਵਾਦ ਵੀ ਆਉਣ ਲੱਗ ਗਿਆ। ਪਹਿਲਾਂ ਔਖਾ ਵੀ ਲੱਗਦਾ ਸੀਗਾ, ਤੇ ਫਿਰ ਬਸ ਜਿਵੇਂ ਜਿੰਨਾ ਮਰਜ਼ੀ ਬੰਦਾ ਬਿਜ਼ੀ ਹੋਵੇ, ਰੋਜ਼ ਦਾ ਇੱਕ ਡੇਢ ਘੰਟਾ ਕੱਢਣਾ ਕੋਈ ਔਖਾ ਨਹੀਂ ਗਾ, ਪਰ ਜਦੋਂ ਕੰਟੀਨਿਊਟੀ ਬਣ ਜਾਂਦੀ ਆ, ਤੁਹਾਨੂੰ ਆਪ ਨੂੰ ਸਮਝ ਆਉਣ ਲੱਗ ਜਾਂਦੀ ਆ, ਫਿਰ ਹੋ ਜਾਂਦਾ ਮੈਨੇਜ।
ਉਹ ਮਾਨਵ ਇੱਕ ਬੜੀ ਜ਼ਬਰਦਸਤ ਗੱਲ ਦੱਸ ਰਹੇ ਸੀ, ਉਹ ਸਲਮਾਨ ਬਾਈ ਨੇ ਵੀ ਸੇਮ ਦੱਸੀ ਜਦੋਂ ਉਹਨਾਂ ਦੀ ਸੁਲਤਾਨ ਫਿਲਮ ਚੱਲਦੀ ਸੀ, ਕਹਿੰਦੇ ਇੱਦਾਂ ਦੇ ਭਲਵਾਨ ਦੇ ਸਾਹਮਣੇ ਆ ਗਏ, ਉਹ ਕਹਿੰਦੇ ਅਸੀਂ ਢਹਿਣਾ ਨਹੀਂ ਹੈਗਾ, ਵੀ ਮਤਲਬ ਵੀ ਮੈਂ ਨਹੀਂ ਡਿੱਗਣਾ, ਮੈਂ ਕਿੱਦਾਂ ਹਾਰ ਜਾਵਾਂ ਇੱਦਾਂ, ਕਹਿੰਦੇ ਸਾਨੂੰ ਚੇਂਜ ਕਰਨਾ ਪਿਆ ਜੀ ਉਹ।
ਆ ਉਹਨਾਂ ਦਾ ਨਾ ਯਾਰ ਥੋੜਾ ਜਿਹਾ ਕੁਛ ਬੰਦੇ ਹੁੰਦੇ ਸੀ ਏਦਾਂ ਦੇ। ਇੱਕ ਸਾਡੀ ਇੱਕ ਮੁੰਡਾ ਸੀਗਾ, ਉਹ ਮੈਨੂੰ ਗੇਮ ਨਹੀਂ ਯਾਦ ਕਿਹੜੀ ਸੈਮੀ ਫਾਈਨਲ ਵਾਲੀ ਹੈ ਕਿ ਕੁਆਟਰ ਫਾਈਨਲ ਵਾਲੀ ਆ, ਹਾਂ ਉਹ ਬੜਾ ਫੀਲ ਕਰਦਾ ਸੀ ਹਨਾ ਕਿ ਜਿਵੇਂ ਉਹਨੂੰ ਭਾਈ ਨੇ ਕਹਿਣਾ ਭਾਈ ਤੁਸੀਂ ਢਹਿ ਨਹੀਂ ਰਹੇ, ਐਦਾਂ ਥੋੜਾ ਹੁੰਦਾ ਕਿ ਉਹ ਬੰਦਾ ਨਾ।
ਜੀ ਜੀ ਹਾਂ ਬਿਲਕੁਲ,
ਅੱਛਾ ਉਹਦੇ ਉਹਦੇ ਕਰਕੇ ਥੋੜੀ ਸੱਟ ਵੀ ਵੱਜੀ ਮੇਰੇ ਉਦੋਂ ਜਦੋਂ ਕਰਦੇ ਸੀ ਸ਼ੂਟ, ਉਹ ਉਹਦਾ ਦਿਮਾਗ ਐ ਸੀਗਾ ਕਿ ਮਤਲਬ ਉਹਨੂੰ ਭੁੱਲ ਜਾਂਦਾ ਸੀ ਕਿ ਐਕਟਿੰਗ ਕਰ ਰਹੇ ਆ, ਉਹ ਸੱਚੀ ਆ ਜਾਂਦਾ ਸੀ।
ਓਕੇ ਜੀ। ਮੈਂ ਸੱਚੀ ਕਹਿੰਦੇ ਸੀ, ਉਹ ਕਹਿੰਦੇ ਵੀ ਉਹ ਜਿੱਦਾਂ ਉਹ ਅਨੁਸ਼ਕਾ ਸ਼ਰਮਾ ਦੱਸਦੇ ਸੀ ਨਾ ਇੰਟਰਵਿਊ ਦੇ ਵਿੱਚ, ਉਹ ਕਹਿੰਦੇ ਉਹਨਾਂ ਨੂੰ ਦੱਸਣਾ ਪੈਂਦਾ ਸੀ ਵੀ ਰੁਕੋ ਬਾਈ ਕੈਮਰਾ ਲੱਗਾ ਆ, ਇੱਦਾਂ ਮਾਰਨਾ ਵੀ ਰੀਅਲ 'ਚ ਨਹੀਂ ਮਾਰਨਾ ਹੈਗਾ।
ਹਾਂ,
ਉਹ ਮੈਂ ਬੜਾ ਹੈਰਾਨ ਵੀ ਹੋਇਆ ਸੁਣ ਕੇ, ਮੈਂ ਕਿਹਾ ਵੀ ਸੀਰੀਅਸ ਚੀਜ਼ ਵੀ ਹੈਗੀ ਆ, ਵੀ ਸੱਚੀ ਵੀ ਸੱਟ ਲੱਗ ਸਕਦੀ।
ਪਰ ਕਈਆਂ ਨੇ ਯਾਰ ਨਾ, ਕਈ ਬੜੇ ਸਪੋਰਟਿਵ ਸੀਗੇ, ਜਿਹੜੇ ਜਿਨ੍ਹਾਂ ਨੇ ਸਿਖਾਇਆ ਮੈਨੂੰ, ਉਹ ਬਹੁਤ ਸਪੋਰਟਿਵ ਸੀ।
ਜੀ।
ਉਹ ਇੱਕ ਵੀਰਾ ਦੀਪ ਵੀਰਾ, ਉਹਨਾਂ ਨੇ ਆਪ ਵੀ ਬਹੁਤ ਮੇਰੇ ਨਾਲ ਕੁਸ਼ਤੀ ਕੀਤੀ, ਮੈਨੂੰ ਸਿਖਾਇਆ ਵੀ, ਸਮਝਾਇਆ ਵੀ। ਫਿਰ ਸਭ ਤੋਂ ਪਹਿਲਾਂ ਉਹਨਾਂ ਨੇ ਇਹ ਸਿਖਾਇਆ ਕਿ ਤੁਸੀਂ ਕਰਦੇ ਨਹੀਂ, ਤੁਸੀਂ ਇੰਜਰੀ ਕਿੱਥੋਂ ਕਿੱਥੋਂ ਤੁਹਾਨੂੰ ਇੰਜਰੀ ਹੋਣੀ ਆ, ਉੱਥੋਂ ਬਚਣਾ। ਨੀ ਬਹੁਤ ਜਲਦੀ ਪ੍ਰੋਬਲਮ ਆਉਂਦੀ ਹੈ, ਬੈਕ ਦੀ ਇੰਜਰੀ ਹੁੰਦੀ ਹੈ ਪਹਿਲਵਾਨਾਂ ਦੇ, ਧੌਣ ਬੜੀ ਛੇਤੀ ਮੁੜਦੀ ਹੈ ਨਾ। ਕੁਛ ਪੁਆਇੰਟ ਉਹਨਾਂ ਨੇ ਮੈਨੂੰ ਦੱਸੇ, ਤਾਂ ਪਹਿਲਾਂ ਮੈਨੂੰ ਤਿਆਰੀ ਇਸ ਚੀਜ਼ ਦੀ ਕਰਾਈ ਕਿ ਇੰਜਰੀ ਤੋਂ ਕਿਵੇਂ ਬਚਣਾ। ਉਹ ਬੜੇ ਸਪੋਰਟਿਵ ਸੀਗੇ ਔਰ ਜਿਹੜੇ ਉਹਨਾਂ ਦੀ ਟੀਮ ਆਉਂਦੀ ਸੀ ਹੁਣ, ਪਰ ਹਰ ਤਰ੍ਹਾਂ ਦੇ ਬੰਦੇ ਸਾਨੂੰ ਵਿੱਚ ਚਾਹੀਦੇ ਸੀਗੇ।
ਚਾਹੀਦੇ ਸੀ ਬਿਲਕੁਲ।
ਇੱਕ ਬੰਦਾ ਬੜਾ ਬਾਈ ਤੱਤਾ ਸੀਗਾ, ਉਹ ਨਹੀਂ ਹਾਰਦਾ ਸੀ।
ਤਾਂ ਪਰ ਕਿਤੇ ਨਾ ਕਿਤੇ ਲੱਗਦਾ ਹੋਇਆ ਵੀ ਉਹ ਬੰਦਾ ਆਪਣੇ ਸਪੋਰਟ ਨੂੰ ਲੈ ਕੇ ਮਤਲਬ ਕਾਫੀ ਕੈਮਰਾ ਲੱਗਾ ਉੱਥੇ ਤਾਂ ਕਰਨਾ ਪੈਣਾ।
ਹਾਂ ਹਾਂ, ਪਰ ਆਫਟਰ ਆਲ ਕੈਮਰਾ ਐਕਟਿੰਗ। ਹਾਂਜੀ,
ਅਸੀਂ ਨਾ ਜਦੋਂ ਲਾਸਟ
ਇੱਕ ਮੁੰਡਾ ਵੀਰੇ, ਉਹ ਉਹਨਾਂ ਨੇ ਮੇਰੇ ਖਿਆਲ ਚੋਂ ਨੈਸ਼ਨਲ ਚੈਂਪੀਅਨ ਨੇ, ਉਹਨਾਂ ਨੇ ਸਾਡੇ ਨਾਲ ਇੱਕ ਗੇਮ, ਉਹਨਾਂ ਉਹਨਾਂ ਨੇ ਬਹੁਤ ਸਪੋਰਟ ਕੀਤਾ।
ਓਕੇ ਓਕੇ
ਮਤਲਬ ਮੈਂ ਮੈਂ ਉਹਨਾਂ ਨੂੰ ਪੁੱਛਿਆ ਵੀ ਕਿ ਮੈਂ ਕਿਹਾ ਯਾਰ ਤੁਸੀਂ ਤੁਸੀਂ ਐਕਟਰ ਨਹੀਂ ਗੇ ਹਨਾ, ਪਰ ਤੁਸੀਂ ਫਿਰ ਵੀ ਮੇਰੇ ਨਾਲ ਇੰਨਾ ਕੋਆਪਰੇਟ ਕੀਤਾ ਕਿਉਂ?
ਹੂੰ
ਤੇ ਕਹਿੰਦੇ ਬਾਈ, ਉਹ ਹਰਿਆਣੇ ਦੇ ਸੀਗੇ, ਪਰ ਕਹਿੰਦੇ ਯਾਰ ਸਾਨੂੰ ਪੰਜਾਬੀ ਫਿਲਮਾਂ ਬਹੁਤ ਪਸੰਦ ਨੇ, ਮੇਰੇ ਫੈਮਿਲੀ 'ਚ ਬਹੁਤ ਪਸੰਦ ਨੇ, ਤੇ ਕਹਿੰਦੇ ਅਸੀਂ ਬਹੁਤ ਐਕਸਾਈਟ। ਹੁਣ ਮੈਨੂੰ ਫੋਨ ਵੀ ਆਇਆ ਉਹਨਾਂ ਦਾ ਜਦੋਂ ਸਾਡਾ ਟ੍ਰੇਲਰ ਟੀਜ਼ਰ ਆਇਆ ਸੀਗਾ ਉਦੋਂ, ਤੇ ਕਹਿੰਦੇ ਵੀ ਭਾਈ ਮੈਂ ਉਹ, ਹਾਲਾਂਕਿ ਉਹ ਹਾਰ ਰਹੇ ਨੇ ਮੈਚ 'ਚ, ਤੇ ਉਹ ਕਹਿੰਦੇ ਮੈਂ ਬੜਾ ਖੁਸ਼ ਆ, ਐਕਸਾਈਟਿਡ ਆ।
ਬਿਲਕੁਲ ਮੈਂ ਚਾਹ ਰਿਹਾ। ਨਹੀਂ, ਇਹ ਵੀ ਗੱਲ, ਇਹ ਵੀ ਉਹ ਨੈਸ਼ਨਲ ਚੈਂਪੀਅਨ, ਮੈਂ ਮੇਨ ਗੱਲ ਇਹ ਕਰਾਂ, ਨੈਸ਼ਨਲ ਚੈਂਪੀਅਨ ਆ ਤੇ ਉਹ ਫਿਰ ਵੀ ਕੈਮਰਾ, ਕਿਉਂਕਿ ਜਿਹੜੇ ਆਪਣੇ ਆਡੀਅੰਸ ਆ ਨਾ, ਉਹ ਕਿਤੇ ਨਾ ਕਿਤੇ ਇੱਦਾਂ ਮੈਨੂੰ ਲੱਗਦਾ ਵੀ ਆਪਣੇ ਪੰਜਾਬੀ ਲੋਕੀ ਬਹੁਤ ਜ਼ਿਆਦਾ ਇਮੋਸ਼ਨਲ ਆ, ਉਹ ਕਨੈਕਟ ਕਰਨ ਲੱਗ ਪੈਂਦੇ ਵੀ ਯਾਰ ਸੱਚੀ ਹਾਰ ਗਿਆ ਕਿਤੇ ਯਾਰ, ਉਹ ਕਮੈਂਟ ਵੀ ਆਉਣ ਲੱਗ ਪੈਂਦੇ ਲੋਕਾਂ ਦੇ ਯਾਰ ਬੰਦਾ
ਤਾਂ ਔਰ ਉਹ ਨੈਸ਼ਨਲ ਚੈਂਪੀਅਨ ਸੀ। ਹਾਂ ਹਾਂ, ਪਰ ਯਾਰ ਨਾ ਜਿਹੜੇ ਰੀਅਲ ਪਲੇਅਰ ਹੁੰਦੇ ਆ ਨਾ, ਉਹ ਹਾਰ ਜਿੱਤ ਤੋਂ ਉੱਪਰ ਉੱਠ ਕੇ ਉੱਪਰ ਉੱਠੇ ਹੁੰਦੇ ਆ।
ਜੀ ਉੱਪਰ ਉੱਠ ਨਹੀਂ
ਮੈਂ ਇਹ ਫੀਲ ਕੀਤਾ ਕਿ ਜਿੰਨੇ ਅਸੀਂ, ਕਿਉਂਕਿ ਇਸ ਦੌਰਾਨ ਮੈਂ ਬਹੁਤ ਪਲੇਅਰਸ ਨੂੰ ਮਿਲਿਆ, ਕੁਸ਼ਤੀ ਦੇ ਖਿਡਾਰੀਆਂ ਨੂੰ ਬਹੁਤ ਮਿਲਿਆ, ਜਿਹੜੇ ਓਲੰਪਿਕਸ ਖੇਡੇ ਉਹ ਹੋਰ ਸੌਰਟਡ ਮੈਂਟਲੀ, ਉਹਨਾਂ ਨੂੰ ਕਹੋ ਅੱਛਾ ਯਾਰ ਕਰਾ ਦੇਂਗੇ ਯਾਰ, ਐਸੇ ਕਰਨਾ ਐਸੇ ਨਹੀਂ।
ਜੀ।
ਉਹ ਉਹ ਜਿੰਨੇ ਜ਼ਿਆਦਾ ਉੱਚੇ ਸੀਗੇ, ਜਿਹੜੇ ਜਿੰਨੇ ਨੈਸ਼ਨਲ ਖੇਡੇ ਹੋਏ ਜਾਂ ਓਲੰਪਿਕ ਖੇਡੇ ਹੋਏ ਜਾਂ ਕਾਮਨਵੈਲਥ ਖੇਡੇ ਹੋਏ, ਉਹ ਉਨੇ ਸੌਰਟਡ ਸੀਗੇ ਮੈਂਟਲੀ। ਜਿਹੜੇ ਥੱਲੇ ਸੀ ਉਹ ਕਹਿੰਦੇ ਸੀ ਅਸੀਂ ਨਹੀਂ ਹਾਰਨਾ।
ਇਹ ਸਰਵੇ ਮੁੱਦਾ ਰੀਅਲ ਲਾਈਫ 'ਚ ਵੀ ਇੱਦਾਂ ਹੁੰਦਾ ਹੈ, ਜਿੱਦਾਂ ਜਿੱਦਾਂ ਮੈਨੂੰ ਲੱਗਦਾ ਨਾ ਵੀ ਬੰਦਾ ਲਾਈਫ ਦੇ ਵਿੱਚ ਉੱਚਾ ਉੱਚਾ ਹੁੰਦਾ ਰਹਿੰਦਾ, ਉਹ ਡਾਊਨ ਟੂ ਅਰਥ ਹੁੰਦਾ ਰਹਿੰਦਾ, ਉੱਦਾਂ ਉਨਾ ਕੁ ਨਿਭਦਾ ਵੀ ਰਹਿੰਦਾ। ਸ਼ਾਇਦ ਇਹ ਬੰਦੇ ਦੇ ਅੰਦਰ ਗੁਣ ਆ ਜਾਂਦਾ, ਸਾਰਿਆਂ ਦੇ ਨਹੀਂ ਆਉਂਦਾ ਬਟ ਮੋਸਟਲੀ ਮੈਨੂੰ ਲੱਗਦਾ ਆ ਜਾਂਦਾ।
ਹੂੰ
ਤੁਸੀਂ ਵੀ ਜਿੱਦਾਂ ਆਪਣੀ ਲਾਈਫ ਦਾ ਸਟਾਰਟ ਕੀਤਾ ਹੌਲੀ ਹੌਲੀ, ਅੱਜ ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਦੋਨੇ ਬਹੁਤ ਸਕਸੈਸਫੁਲ ਹੋ। ਤੁਸੀਂ ਵੀ ਮੈਨੂੰ ਲੱਗਦਾ ਫੀਲ ਕਰਦੇ ਹੋ ਵੀ ਸਾਡੇ ਮਾਈਂਡ 'ਚ ਇਹ ਚੀਜ਼ ਚੇਂਜ ਆ ਗਈ ਹੈ।
ਬਿਲਕੁਲ, ਔਰ ਮੈਨੂੰ ਲੱਗਦਾ ਵੀ ਵੱਡੇ ਬੰਦੇ ਦੀ ਪਛਾਣ ਹੀ ਇਹੀ ਹੈ ਵੀ ਉਹਨੂੰ ਮਿਲ ਕੇ ਕਿਸੇ ਨੂੰ ਛੋਟਾ ਨਹੀਂ ਲੱਗਣਾ ਚਾਹੀਦਾ।
ਹੂੰ
ਔਰ ਤੁਸੀਂ ਵੀ ਜਿੱਦਾਂ ਉਹ ਕਹਿੰਦੇ ਨਾ ਕਿ ਫਲਾਂ ਨਾਲ ਲੱਦਿਆ ਹੋਇਆ ਰੁੱਖ ਵੀ ਨੀਵਾਂ ਹੀ ਹੁੰਦਾ ਹੈ ਨਾ, ਆਕੜੇ ਜਿਹੜੇ ਹੁੰਦੇ ਆ ਉਹ ਤਾਂ ਖਤਮ ਹੋਏ ਹੁੰਦੇ ਆ।
ਹੂੰ
ਖਤਮ ਹੋ ਜਾਂਦੇ ਆ।
ਤੇ ਉਹ as a person, as an actor, as a singer, as a performer ਤੁਸੀਂ ਜਿੰਨਾ ਗਰੋ ਕਰਦੇ ਹੋ, ਜਿੰਨਾ ਉੱਪਰ ਜਾਂਦੇ ਹੋ, ਓਨਾ ਹੀ ਤੁਸੀਂ ਹੰਬਲ ਹੁੰਦੇ ਰਹਿੰਦੇ ਹੋ। ਇਹ ਮੈਨੂੰ ਲੱਗਦਾ ਬੜਾ ਨੈਚੁਰਲ ਪ੍ਰੋਸੈਸ ਹੈ।
ਇਹ ਹੋਣਾ ਵੀ ਚਾਹੀਦਾ ਇਨਸਾਨ ਦੇ ਅੰਦਰ ਵੀ ਜਿੰਨੇ ਤੁਸੀਂ ਮਤਲਬ ਗਿਆਨਵਾਨ ਹੁੰਦੇ ਰਹੋ ਜਾਂ ਸੂਝਵਾਨ ਹੁੰਦੇ ਰਹੋ, ਉਨੇ ਮੈਨੂੰ ਲੱਗਦਾ ਤੁਸੀਂ ਨਿਭਦੇ ਵੀ ਰਹੋ।
ਹੂੰ ਹਾਂਜੀ, ਬਦਲਾਵ ਤਾਂ ਜ਼ਰੂਰੀ ਹੈ, ਬਦਲਾਵ ਹੀ ਮੇਰੇ ਖਿਆਲ ਜ਼ਿੰਦਗੀ ਹੈ।
ਜੀ, ਜਿੱਦਾਂ ਲਾਸਟ ਫਿਲਮ ਵੀ ਬਾਈ ਉਹਨਾਂ ਨੇ ਕੀਤੀ ਸੀ, ਰੂਪੀ, ਮੈਂ ਉਹਨੂੰ ਵੀ ਕੁਐਸਚਨ ਕੀਤਾ ਸੀ ਵੀ ਤੁਸੀਂ ਗੁਰਨਾਮ ਬਾਈ ਨੂੰ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਹੋ। ਵੈਸੇ ਕੁੜੀਆਂ ਨੂੰ ਬਹੁਤ ਅੱਛਾ ਹੁੰਦਾ ਵੀ ਮਤਲਬ ਵੀ ਮੁੰਡਿਆਂ ਨੂੰ ਸੁਧਾਰ ਕੇ ਹੈ ਨਾ, ਕੁੜੀਆਂ ਨੂੰ ਲੱਗਦਾ ਵੀ ਇਹ ਚੀਜ਼ਾਂ ਮੰਨਦੀਆਂ। ਟ੍ਰੇਲਰ 'ਚ ਸਾਨੂੰ ਵੀ ਆਈਡੀਆ ਲੱਗਾ ਵੀ ਥੋੜ੍ਹਾ ਜਿਹਾ ਤੁਸੀਂ ਇਹ ਝੜਕ ਰਹੇ ਹੋ, ਥੋੜ੍ਹਾ ਜਿਹਾ ਬਾਈ ਦੇ ਦੁਆਲੇ ਹੋ ਰਹੇ ਆ।
ਹੂੰ ਹੂੰ
ਵੈਸੇ ਤਾਂ ਗੁਰਨਾਮ ਬਾਈ ਦੇ ਸਹੀ ਚੀਜ਼ ਆਉਂਦੀ ਹੈ ਵੀ ਕੁੜੀਆਂ ਪਿਆਰ ਬਹੁਤ ਕਰਦੀਆਂ, ਮਤਲਬ ਗੁਰਨਾਮ ਬਾਈ ਦੀ ਜ਼ਿਆਦਾ ਫੈਨ ਫੀਲਿੰਗ ਜਿਹੜੀ ਫੀਮੇਲ ਓਰੀਐਂਟਡ ਆ।
ਹੂੰ ਹੂੰ
ਇਹ ਆਈਡੀਆ ਹੋ ਗਿਆ ਨਾ ਹੁਣ ਬਾਈ ਦਾ ਮੈਰਿਜ ਹੋਇਆ ਜੇ ਕਿਸੇ ਨੂੰ ਮਿਲੀਏ, ਉਹ ਕਹਿੰਦੇ ਦਿਲ ਟੁੱਟ ਗਿਆ ਸਾਡਾ। ਅਸੀਂ ਕਿਹਾ ਵੀ ਇਹਦਾ ਹੱਲ ਹੈ ਨਹੀਂ ਹੁਣ ਸਾਡੇ ਕੋਲ।
ਰੀਅਲੀ?
ਮੀਡੀਆ 'ਚ ਦੋ ਤਿੰਨ ਕੁੜੀਆਂ ਨੇ ਇਹ ਗੱਲ ਕਹੀ ਸਾਨੂੰ, ਅੱਜ ਅਸੀਂ ਬੈਠੇ ਸੀਗੇ ਗੁਰਨਾਮ ਬਾਈ ਦੀ ਇੰਟਰਵਿਊ ਹੋਈ, ਕਹਿੰਦੇ ਹੋ ਯਾਰ ਮੈਂ ਕੀ ਹੋਇਆ, ਕਹਿੰਦੇ ਅਬ ਕਿਆ ਫਾਇਦਾ ਅਭੀ ਤੋਂ ਦਿਲ ਟੁੱਟ ਗਿਆ।
ਅੱਛਾ,
ਮੈਂ ਕਿਹਾ ਕੋਈ ਨਹੀਂ ਬਾਈ ਨਾਲ ਗੱਲ ਕਰ ਲੈਂਦੇ ਹਾਂ ਬਹਿ ਕੇ ਜਾ ਕੇ।
ਉਹ ਅੱਛਾ।
ਤੇ ਤੁਸੀਂ ਸੁਧਾਰ ਪਾਉਂਗੇ ਮਤਲਬ ਬਾਈ ਨੂੰ ਫਿਲਮ ਦੇ ਵਿੱਚ ਜੇ ਹਲਕਾ ਜਿਹਾ ਕੋਈ ਦੱਸੋ?
ਹੂੰ
ਹਾਂਜੀ ਮੈਮ, ਲਾਸਟ ਕੁਐਸਚਨ ਹੈ ਜੀ।
ਯਾਰ ਅਹ, ਸ- ਮ- ਅਹ, ਗੁਰਨਾਮ ਫਿਲਮ ਦੇ ਵਿੱਚ ਬਹੁਤ ਡਿਸਪਲਿਨਡ ਹੈ, ਸੁਧਰੇ ਹੀ ਹੋਏ ਹੈ।
ਜੀ,
ਮੈਂ ਵਿਚਾਰੇ ਨੂੰ ਪਤਾ ਨਹੀਂ ਮੈਂ ਕਿਉਂ ਡਾਂਟ ਰਹੀ ਹਾਂ ਫਿਲਮ 'ਚ, ਮੈਨੂੰ ਵੀ ਨਹੀਂ ਪਤਾ। ਐਵੇਂ ਹੀ ਮੈਨੂੰ ਲੱਗਦਾ ਵੀ
ਵੈਸੇ ਤੁਹਾਨੂੰ ਲੱਗਦਾ ਕਿ ਅਸਲ ਜ਼ਿੰਦਗੀ 'ਚ ਕੋਈ ਮੇਰੇ 'ਚ ਤੁਸੀਂ ਕੋਈ ਚੀਜ਼ ਸੁਧਾਰਨੀ ਹੋਵੇ ਤਾਂ ਕੀ ਸੁਧਾਰਾਂ?
ਕੀ ਸੁਧਾਰਨੀ ਹੋਊ?
ਹੂੰ ਇੰਟਰਵਿਊ ਕੌਣ ਲੈ ਰਿਹਾ ਇੱਥੇ?
ਹਾਂ, ਨਹੀਂ ਚੱਲ ਆਪਣਾ ਇੱਦਾਂ ਹੀ ਚੱਲਦਾ ਜੀ।
ਉਹ ਅੱਛਾ ਜੀ। ਨਹੀਂ ਨਹੀਂ, ਮੈਨੂੰ ਨਹੀਂ ਲੱਗਦਾ। ਮੈਨੂੰ ਲੱਗਦਾ ਕਿ ਗੁਰਨਾਮ ਜਿਵੇਂ ਦਾ ਹੈ, he is he is fine.
ਤੇ ਗੁਰਨਾਮ ਬਾਈ ਵੈਸੇ ਜੇ ਤੁਸੀਂ ਵੀ ਸੁਧਾਰਨੀ ਹੋਵੇ ਆਪਣੇ ਆਪ 'ਚ, ਕੋਈ ਲੱਗਦਾ ਵੀ ਯਾਰ ਆਹ ਚੀਜ਼ ਕੱਢਣੀ ਆਪਣੇ ਆਪ?
ਹਾਂ, ਮੈਂ ਤਾਂ ਯਾਰ ਮੈਂ ਫਿਟਨੈਸ, ਮੈਂ ਮੈਂ ਹਮੇਸ਼ਾ ਕਹਿੰਦਾ ਕਿ ਮੈਂ ਬਾਕੀ ਸਾਰੀਆਂ ਚੀਜ਼ਾਂ 'ਚ ਆਪਣੇ ਆਪ ਨੂੰ ਸੌ 'ਚੋਂ ਸੌ ਮਾਰਕਸ ਦਿੰਦਾ, ਪਰ ਮੈਂ ਫਿਟਨੈਸ 'ਚ ਉਨਾ ਨੰਬਰ ਨਹੀਂ ਦਿੰਦਾ।
ਮੇਰੇ 'ਚ ਕੁਝ ਸੁਧਾਰਨਾ ਚਾਹੁੰਦੇ ਹੋ?
ਤੁਸੀਂ ਤਾਂ ਬਸ ਫੂਡ ਥੋੜਾ ਖਾਂਦੇ ਹੋ, ਪੋਰਸ਼ਨ ਤੁਹਾਡੇ ਨਾਲ ਜੇ ਬੰਦਾ ਖਾਣ ਚੱਲ ਜੇ ਕਿਤੇ ਆਰਡਰ ਕਰੇ ਤਾਂ ਤੁਹਾਡਾ ਵੀ ਉਹਨੂੰ ਹੀ ਖਾਣਾ ਪੈਂਦਾ, ਤਾਂ ਆਪਦਾ ਪੋਰਸ਼ਨ ਖਾਣਾ ਤੁਹਾਨੂੰ ਮੈਂ ਸਟਾਰਟ ਕਰੋ।
ਯਾਰ ਇਹ ਤੇ ਨਾ ਦੇ ਬਰਾਬਰ, ਇਹ ਤੇ ਕੋਈ ਸ਼ਿਕਾਇਤ ਨਹੀਂ ਗੁਰਨਾਮ।
ਕਿਉਂ ਨਹੀਂ ਇਹ ਸ਼ਿਕਾਇਤ ਯਾਰ?
ਉਹ ਉਹ ਕਹਿ ਰਿਹਾ ਵੀ ਤੁਹਾਡੇ ਨਾਲ ਖਾਣ ਚੱਲ ਗਏ, ਤੁਹਾਡਾ ਫੂਡ ਵੀ ਉਹਨਾਂ ਨੂੰ ਖਾਣਾ ਪਿਆ, ਉਹਨਾਂ ਦੀ ਹੈਲਥ ਪਹਿਲਾਂ ਹੀ ਕਹਿ ਰਿਹਾ ਵੀ ਮੈਂ ਉਹ ਨਹੀਂ ਹੈਗਾ, ਫਿਰ ਉਹਨਾਂ ਦੀ ਥੋੜ੍ਹਾ ਉਹ ਵੀ ਚੱਕਰ।
ਸੀਰੀਅਸਲੀ ਇਹ ਕੋਈ ਸ਼ਿਕਾਇਤ ਹੈ?
ਇਹ ਪਤਾ ਪਹਿਲਾਂ ਅੱਛਾ ਯਾਰ ਆਰਡਰ ਕਰਦੇ ਹਾਂ ਇੱਥੋਂ ਬਹੁਤ ਸਵਾਦ, ਮਤਲਬ ਬੰਦੇ ਦਾ ਬੰਦੇ ਨੇ ਸਵੇਰੇ ਸੋਚਿਆ ਮੈਂ ਅੱਜ ਡਾਈਟ ਕਰ ਰਹੇ ਹਾਂ ਯਾਰ, ਹਾਂਜੀ ਸੁਰਭੀ ਜੀ ਕਹਿ ਰਹੇ ਨੇ ਆਹ ਆਰਡਰ ਕਰਾਂਗੇ, ਅੱਛਾ ਠੀਕ ਹੈ ਚਲੋ ਕਰੋ ਜੀ ਆਰਡਰ। ਆਰਡਰ ਕਰਕੇ ਆਪ ਖਾਣਾ ਇੰਨਾ ਕੁ, ਹੁਣ ਆਪਾਂ ਆ ਕੇ ਸ਼ੁਰੂ ਹੋ ਗਏ ਤਾਂ ਫਿਰ,
ਹੂੰ ਸ਼ੁਰੂ ਹੋ ਗਿਆ ਨਹੀਂ ਹਟਦਾ। ਮੈਂ ਲਾਸਟ ਇਹੀ ਕਰਨਾ ਚਾਹੂੰਗਾ ਵੀ ਇਹ ਤੁਹਾਡੇ ਗੱਲਾਂ ਤੋਂ ਕਲੀਅਰ ਹੈ ਵੀ ਆਫ ਸਕਰੀਨ ਜਿਹੜੀ ਕੈਮਿਸਟਰੀ ਉਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ I think, ਚਾਹੀ ਚੀਜ਼ ਰਿਫਲੈਕਟ ਕਰਕੇ ਔਨ ਸਕਰੀਨ ਆਊਗੀ ਉਹ।
ਕਿਉਂਕਿ ਨਾ ਐਕਟਿੰਗ 'ਚ ਵੀ ਯਾਰ ਨਾ ਇਹ ਤਾਂ ਹੈ ਨਹੀਂ ਕਿ ਸਾਨੂੰ ਐਕਸ਼ਨ ਬੋਲਿਆ ਤੇ ਕੋਈ ਜਾਦੂ ਆ ਗਿਆ ਤੇ ਅਸੀਂ ਸਹੀ ਹੀ ਕਰਾਂਗੇ।
ਹੂੰ ਹਾਂ ਬਿਲਕੁਲ।
ਸਾਡੇ 'ਚ ਉਹ ਸਪੇਸ ਹੋਣੀ ਚਾਹੀਦੀ ਹੈ ਕਿ ਇੱਕ ਦੂਜੇ ਨੂੰ ਕਹਿ ਦਈਏ ਕਿ ਯਾਰ ਤੂੰ ਐਂ ਕਰ ਤਾਂ ਮੇਰਾ ਐਂ ਨਿਕਲ ਕੇ ਆਊਗਾ, ਮੈਂ ਐਂ ਕਰਾਂ, ਇੱਕ ਦੂਜੇ ਨਾਲ ਉਹ ਡਿਸਕਸ਼ਨ ਹੁੰਦੀ ਆ। ਜਦ ਤੱਕ ਉਹ ਕੰਫਰਟ ਜ਼ੋਨ ਨਹੀਂ ਆਉਂਦਾ ਸ਼ਾਇਦ ਮੈਨੂੰ ਲੱਗਦਾ ਕਿ ਰਿਜ਼ਲਟ ਵੀ ਉਨਾ ਵਧੀਆ ਨਹੀਂ ਹੁੰਦਾ।
ਔਰ ਮੈਨੂੰ ਲੱਗਦਾ ਕਿ ਕੋਈ ਵਜ੍ਹਾ ਨਹੀਂ ਹੈ ਕਿ ਤੁਹਾਡੀ ਆਫ ਸਕਰੀਨ ਦੋਸਤੀ ਨਾ ਹੋਵੇ। ਕਿਉਂ ਨਾ ਹੋਵੇ? ਮਤਲਬ ਤੁਸੀਂ ਦੋ ਇਨਸਾਨ ਹੋ, ਤੁਸੀਂ ਕੰਮ ਕਰ ਰਹੇ ਹੋ।
ਬਟ ਜੀ ਜੀ
ਨਹੀਂ, ਮਤਲਬ ਮੈਨੂੰ ਮੈਨੂੰ ਇੱਦਾਂ ਲੱਗਦਾ ਕਿ ਜਿਨ੍ਹਾਂ ਦੀ ਦੋਸਤੀ ਨਹੀਂ ਹੁੰਦੀ ਜਾਂ ਜੋ ਗੱਲ ਨਹੀਂ ਕਰਦੇ, ਮੈਨੂੰ ਉਹ ਉਹਨਾਂ ਤੇ ਜ਼ਿਆਦਾ ਹੈਰਾਨੀ ਹੁੰਦੀ।
ਹੈਰਾਨੀ ਨਹੀਂ, ਮੈਂ ਦੱਸਣਾ ਚਾਹੁੰਦਾ, ਆਪਾਂ ਨਾਮ ਨਹੀਂ ਲਵਾਂਗੇ ਕੈਮਰੇ ਕੈਮਰੇ ਦੇ ਉੱਪਰ ਬਈ ਇਹ ਬਾਈ ਹੁਣਾਂ ਦੇ ਦਿਮਾਗ 'ਚ ਆ ਗਿਆ ਕੁਛ, ਇਹ ਸਾਨੂੰ ਨਹੀਂ ਪਤਾ ਕੀ ਆਇਆ।
ਉਹ it's funny. ਇਹ ਕੀ ਪਲੀਜ਼ ਗੁਰਨਾਮ ਜੀ, ਪ੍ਰਕਾਸ਼ ਪਾਓ ਜ਼ਰਾ ਕਿ
ਯਾਰ ਤੁਸੀਂ ਮੇਰੇ ਹਾਸੇ ਨੂੰ ਕਿਉਂ ਫੜ ਕੇ ਬਹਿ ਜਾਂਦੇ ਯਾਰ ਹਮੇਸ਼ਾ?
ਅਰੇ ਮੈਂ ਜਾਣਨਾ, ਅਸੀਂ ਵੀ ਹੱਸ ਲਈਏ ਯਾਰ ਗੁਰਨਾਮ।
ਹਾਂ ਬਿਲਕੁਲ ਭਾਜੀ।
ਯਾਰ ਮੈਂ ਹੁਣ ਮੇਰੇ ਕੋਈ ਗੱਲ ਆਈ ਮੇਰੇ ਮਾਈਂਡ 'ਚ, ਮੈਂ ਨਹੀਂ ਦੱਸ ਸਕਦਾ ਕੈਮਰੇ ਅੱਗੇ।
ਹਾਂ, ਕੈਮਰੇ ਦਾ, ਕਿਉਂਕਿ ਸਾਡੇ ਕੋਲ ਕਈ ਐਗਜ਼ਾਮਪਲਸ ਇੱਦਾਂ ਦੀਆਂ ਆਈਆਂ, ਉਹਨਾਂ ਨੇ ਕਿਹਾ ਵੀ ਸਾਨੂੰ ਹੀ ਪਤਾ ਸੀ ਸ਼ੂਟ ਕਿੱਦਾਂ ਨਿਬੇੜਿਆ, ਵੀ ਮਨ ਵੀ ਨਹੀਂ ਕਰਦਾ ਸੀ।
ਓ ਅੱਛਾ, ਠੀਕ ਹੈ, ਦੱਸ ਨਹੀਂ ਸਕਦੇ। ਹਾਂ, ਆਈ ਨੋ,
ਮਤਲਬ ਹੋ ਜਾਂਦਾ ਕਈ ਵਾਰੀ ਹਰ ਬੰਦੇ ਨਾਲ ਚੰਗਾ ਮਾੜਾ ਇਨਸਾਨ ਮਿਲਦਾ ਕੋਈ ਨਹੀਂ ਹੁੰਦਾ, ਕਈ ਵਾਰੀ ਵਾਈਬਸ ਹੀ ਨਹੀਂ ਮਿਲਦੀਆਂ ਆਪਣੀਆਂ।
ਹੂੰ
ਯਾ
ਇਹ ਨਹੀਂ ਮਿਲਦਾ,
ਵਾਈਬ ਮਿਲਣੀ ਬਹੁਤ ਜ਼ਰੂਰੀ ਹੈ, ਸਹੀ ਬਾਤ ਹੈ।
ਲੱਕੀਲੀ ਇਸ ਸੈਟ ਤੇ।
ਵਾਈਬ ਮਿਲਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਇਸ ਤੋਂ ਪਹਿਲਾਂ ਦੀਕਸ਼ਾ ਮੈਡਮ ਸਾਨੂੰ ਗਾਲਾਂ ਕੱਢਣ ਤੇ ਅਸੀਂ ਸਮਾਪਤੀ ਵੱਲ ਵਧੀਏ। ਤੇ ਭਾਜੀ ਸਰਕਾਰੀ ਅਪੀਲ ਇੱਕ ਜਾਂਦੇ ਜਾਂਦੇ ਖਿਡਾਰੀ ਦੀ, ਤੇ ਜੇ ਮੰਨਣਾ ਤਾਂ ਗਾਣੇ ਨਾਲ।
ਨੌ ਫਰਵਰੀ ਨੂੰ ਆ ਰਹੀ ਹੈ ਜੀ Khadari. ਓ ਵੇਖੀ ਲੱਭਦੇ ਲੁਕਣ ਨੂੰ ਥਾਵਾਂ, ਵੇਖੀ ਲੱਭਦੇ ਲੱਭਦੇ ਲੁਕਣ ਨੂੰ ਥਾਵਾਂ, ਮੈਂ ਪੈਰਾਂ ਚੋਂ ਜ਼ਮੀਨ ਖਿੱਚ ਲਊ, ਐ ਨੀ ਛੱਡਦਾ, ਆਓ ਛੱਡਦਾ ਖੌਰ ਬੁਰਾ ਜੱਟ ਦਾ, ਉਹ ਘੁੰਮਾ ਯਮਰਾਜ ਬਣ ਕੇ ਉਹ ਛੰਨਾ ਵਾਲਿਆ, ਓ ਵਾਲਿਆ ਸ਼ਿਕਾਰ ਉੱਤੇ ਨਿਕਲੇ ਉਹ ਸ਼ੇਰ ਅਤੇ ਜੱਟ ਹੁੰਦੇ ਆ ਮਾੜੇ ਮਾੜੇ, ਉਹਦੇ ਰੋਟੀ ਲੰਘੂ ਜੱਟ ਦੇ ਨੀ ਜਿੱਦੇ ਮਾਰੇ, ਉਹਦੇ ਰੋਟੀ ਲੰਘੂ ਜੱਟ ਦੇ ਨੀ ਜਿੱਦੇ ਮਾਰੇ।
ਏ ਹਾਂ ਓਏ ਤੇ ਭਾਜੀ thank you so much ma'am Surbhi ma'am, sorry, thank you so much ਭਾਜੀ, thank you
Wow, thank you,
Thank you ਭਾਜੀ।
so much ma'am. ਬਾਬਾ ਇੱਦਾਂ ਚੜ੍ਹਦੀ ਕਲਾ 'ਚ ਰੱਖੇ।
thank you, thank you ਜੀ।
ਤੇ ਨੌ ਫਰਵਰੀ ਨੂੰ ਸਿਨੇਮਾ ਘਰਾਂ 'ਚ ਖਿਡਾਰੀ, ਵੈਲੈਂਟਾਈਨ ਡੇ ਵੀਕ ਆ, ਤੇ ਮੈਨੂੰ ਲੱਗਦਾ ਵੀ ਹਲਕੇ ਹਲਕੀ ਪ੍ਰੇਮ ਕਹਾਣੀ ਵੀ ਤਾਂ ਨਜ਼ਰ ਆਊਗੀ ਸਾਨੂੰ
ਹਾਂਜੀ ਹਾਂਜੀ ਹਾਂਜੀ, ਸਾਰੇ ਸਿਆਪੇ ਪ੍ਰੇਮ ਦੇ ਹੁੰਦੇ ਆ।
ਜੀ ਬਿਲਕੁਲ,
ਸਾਰੇ ਦੇ ਪ੍ਰੇਮ ਦੇ। ਤੇ ਜੁੜੇ ਰਹੋ ਸਾਡੇ ਚੈਨਲ ਦਾ ਤੇ ਨੌ ਫਰਵਰੀ ਨੂੰ ਸਿਨੇਮਾ ਘਰਾਂ ਵਿੱਚ ਖਿਡਾਰੀ ਸਾਹਿਬ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।